ਪਤਾ ਨਹੀਂ ਕੱਲ ਡੇਢ ਦੋ ਵਜੇ ਹੀ ਆਇਆ। ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ। ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ ਕਿ ਹਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ, ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇੱਕ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਕੋਰਾ ਕਾਗਜ਼ ਹੈ ਬਿਲਕੁਲ।
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ। ਇਹਨਾਂ ਦੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ, ਜੋ ਵੀ ਹੈਗਾ ਸਰ ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ ਅਸੀਂ।
ਕੀ ਲੱਗਦਾ ਕਿ ਕੋਈ ਜਾਦੂ ਕਿਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ?
ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਵੱਧ। ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ ਮਕੈ- ਮਹਿਕਮੇ ਨੂੰ ਅਹ, ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ।
ਹੁਣ ਤਾਂਤਰਿਕ ਕਿਰਿਆਵਾਂ ਦੇ ਲਈ ਡਾਕ ਦਾ ਸਹਾਰਾ ਵੀ ਇਹ ਸ਼ਰਾਰਤੀ ਲੋਕ ਲੈ ਰਹੇ ਨੇ। ਦਰਅਸਲ ਇਹ ਬੜਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ। ਪਹਿਲੇ ਦੇ ਸਮੇਂ ਦੇ ਵਿੱਚ ਅਕਸਰ ਚੌਂਕਾਂ ਚੁਰਾਹਿਆਂ ਦੇ ਉੱਤੇ ਸ਼ਰਾਰਤੀ ਤੱਤਵ ਜਿਹੜੇ ਨੇ ਉਹ ਜਾਦੂ ਟੋਣਾ ਜਾਂ ਫਿਰ ਤਾਂਤਰਿਕ ਕਿਰਿਆਵਾਂ ਕਰਦੇ ਸਨ ਤੇ ਲੋਕਾਂ 'ਚ ਡਰ ਦਾ ਮਾਹੌਲ ਬਣਾਉਂਦੇ ਸਨ। ਪਰ ਹੁਣ ਜਿਸ ਤਰ੍ਹਾਂ ਦੁਨੀਆ ਆਧੁਨਿਕ ਹੋ ਗਈ, ਉਵੇਂ ਹੀ ਲੋਕਾਂ ਦੀ ਸ਼ਰਾਰਤ ਵੀ ਆਧੁਨਿਕ ਹੋ ਗਈ। ਡਾਕ ਤੇ ਸਪੀਡ ਪੋਸਟ ਦੇ ਜ਼ਰੀਏ ਜਾਦੂ ਟੋਣਾ ਕਰਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, ਇੱਕ ਬੜਾ ਹੀ ਅਨੋਖਾ ਮਾਮਲਾ ਜਿੱਥੇ ਦਸੂਹਾ ਦੇ ਮੋਤੀ ਨਗਰ ਦੇ ਰਹਿਣ ਵਾਲੀ ਮਹਿਲਾ, ਜਿਸ ਦੇ ਘਰ ਦੇ ਵਿੱਚ ਸਪੀਡ ਪੋਸਟ ਦੇ ਜ਼ਰੀਏ ਕਿਸੇ ਨੇ ਤੰਤਰ ਮੰਤਰ ਕਰਕੇ ਟੋਣੇ ਦਾ ਸਮਾਨ ਭੇਜਿਆ। ਹੈਰਾਨੀ ਦੀ ਗੱਲ ਹੈ ਕਿ ਉਸ ਤੇ ਭੇਜਣ ਵਾਲੇ ਦਾ ਨਾਮ ਤੇ ਪਤਾ ਵੀ ਲਿਖਿਆ ਹੋਇਆ ਤੇ ਇਸ ਤੇ ਜ਼ਿਆਦਾ ਜਾਣਕਾਰੀ ਦਿੰਦਿਆਂ ਮਹਿਲਾ ਦਾ ਇਹ ਕਹਿਣਾ ਕਿ ਇੱਕ ਦਿਨ ਪਹਿਲਾਂ ਡਾਕੀਆ ਉਹਨਾਂ ਦੇ ਘਰ ਸਪੀਡ ਪੋਸਟ ਦਾ ਲਿਫਾਫਾ ਦੇ ਕੇ ਗਿਆ, ਜੋ ਕਿ ਉਸ ਦੇ ਨਾਮ ਤੇ ਸੀ। ਉਸ ਨੂੰ ਲੱਗਿਆ ਕਿ ਕੋਈ ਚਿੱਠੀ ਆਈ ਹੈ। ਜਦ ਉਸਨੇ ਲਿਫਾਫਾ ਖੋਲ੍ਹਿਆ ਤਾਂ ਉਸ ਨੂੰ ਸਮਝ ਨਹੀਂ ਆਈ ਕਿ ਸਭ ਸਮਾਨ ਕੀ ਹੈ ਤੇ ਕਿਸ ਦੇ ਵੱਲੋਂ ਭੇਜਿਆ ਗਿਆ। ਜਦ ਲਿਫਾਫੇ ਦੇ ਵਿੱਚ ਉਸਦੇ ਪਰਿਵਾਰ ਦੇ ਮੈਂਬਰਾਂ ਨੇ ਕੱਟੀ ਫਟੀਆਂ ਫੋਟੋਆਂ ਤੇ ਕਿੱਲਾ ਦੇਖੀਆਂ ਨੇ ਤੇ ਇੱਕ ਕੋਰਾ ਸਫੇਦ ਕਾਗਜ਼, ਇੱਕ ਪੀਲੇ ਰੰਗ ਦੀ ਪੋਟਲੀ ਤੇ ਹੋਰ ਸਮਾਨ ਮੌਜੂਦ ਸੀ। ਹੁਣ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਸ ਵਿਅਕਤੀ ਨੂੰ ਸਬਕ ਸਿਖਾਉਣਾ ਚਾਹੀਦਾ ਕਿ ਜਿਸ ਦੇ ਵੱਲੋਂ ਅਜਿਹਾ ਕੀਤਾ ਗਿਆ। ਦਰਅਸਲ ਇਹ ਘਟਨਾ ਬੜੀ ਹੈਰਾਨ ਕਰਦੀ ਹੈ ਕਿ ਜਿੱਥੇ ਮਹਿਲਾ ਦਾ ਇਹ ਕਹਿਣਾ ਹੈ ਕਿ ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਪੁਲਿਸ ਹੁਣ ਅਗਲੀ ਕਾਰਵਾਈ ਕਰ ਰਹੀ ਹੈ।
मामला ये है कि मेरी सिस्टर है, तो इन्होंने ना जब पोस्टमैन आया घर पे तो इनके पास, तो इन्हों दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। ਤਾਂ ਫਿਰ ਉਸ ਤੋਂ ਬਾਅਦ ਫਿਰ आपको बुलाया तो फिर हाँ जी, ਸਿਆਣੇ ਬੰਦੇ को दिखाया तो फिर उसने बोला कि ये तो जादू टूना किया किसी ने।
किसी सियाने बंदे को भी गया? क्या मांग करते हो आप?
मांग तो यही है कि इस पे कार्रवाई सख्त।